ਪ੍ਰਣਾਮ ਸ਼ਹੀਦਾਂ ਨੂੰ J R C live T V Facebook page, YouTube channel ਤੇ ਸਾਰਿਆਂ ਦਾ ਸਵਾਗਤ ਹੈ ਜੀ। ਇੱਕੀਵਾਂ ਸਾਲਾਨਾ ਖੂਨਦਾਨ ਕੈਂਪ ਤੁਸੀਂ ਦੇਖ ਸਕਦੇ ਹੋ ਲੱਗਿਆ ਹੋਇਆ ਹੈ ਸ੍ਰੀ ਚਮਕੌਰ ਸਾਹਿਬ ਸਾਹਮਣੇ ਘੋੜੇ ਵਾਲਾ ਚੌਂਕ ਤੇ। ਅੱਜ ਸ਼ਹੀਦੀ ਦਿਹਾੜਾ ਪਹਿਲਾ ਦੀਵਾਨ, ਸੰਗਤਾਂ ਦੂਰੋਂ ਦੂਰੋਂ ਦਰਸ਼ਨ ਦੀਦਾਰ ਕਰਨ ਦੇ ਲਈ ਪਾਵਨ ਪਵਿੱਤਰ ਧਰਤੀ ਸ੍ਰੀ ਚਮਕੌਰ ਸਾਹਿਬ ਸਜਦਾ ਕਰਨ ਦੇ ਲਈ ਪਹੁੰਚ ਰਹੇ ਆ, ਸ਼ਹਾਦਤਾਂ ਨੂੰ ਯਾਦ ਕਰ ਰਹੇ ਆ। ਪੋਹ ਦਾ ਮਹੀਨਾ ਹੈ, ਘੋੜੇ ਵਾਲਾ ਚੌਂਕ ਤੇ ਬਿਲਕੁਲ ਨਾਲੇ ਤੁਸੀਂ ਦੇਖ ਸਕਦੇ ਹੋ ਬਾਬਾ ਅਜੀਤ ਸਿੰਘ ਬਾਬਾ ਜੁਝਾਰ ਸਿੰਘ ਤਾਲਮੇਲ ਕਮੇਟੀ ਰੂਪਨਗਰ ਵੱਲੋਂ ਹਰ ਸਾਲ ਜਿਹੜਾ ਸਭ ਤੋਂ ਵੱਡਾ ਦਾਨ ਖੂਨਦਾਨ ਕੈਂਪ ਜਿਹੜਾ ਲਗਾਇਆ ਜਾਂਦਾ ਹੈ। ਤੇ ਦੇਖੋ ਤੁਸੀਂ ਯੂਥ ਤੇ ਹੋਰ ਸਟਾਫ ਤਿਆਰ ਨੇ ਸਾਰੇ ਤੇ ਬਲੱਡ ਡੋਨੇਟ ਕਰਨ ਦੇ ਲਈ ਸੰਗਤਾਂ ਦੂਰੋਂ ਦੂਰੋਂ ਪੁੱਜ ਰਹੀਆਂ, ਤੁਸੀਂ ਦੇਖ ਸਕਦੇ ਹੋ। ਤੇ ਆ ਨੌਜਵਾਨ ਸਭ ਤੋਂ ਵੱਡਾ ਦਾਨ ਖੂਨਦਾਨ ਕਰ ਰਹੇ ਆ। ਸੋ ਇੱਕ ਬੂੰਦ ਕਿਸੇ ਦੀ ਜ਼ਿੰਦਗੀ ਬਚਾ ਸਕਦੀ ਹੈ, ਕਿਸੇ ਦੀ ਜਾਨ ਬਚਾ ਸਕਦੀ ਹੈ। ਤੇ ਆ ਵੀਰ ਸਾਡੇ ਸਭ ਤੋਂ ਵੱਡਾ ਦਾਨ ਖੂਨਦਾਨ ਕਰ ਰਹੇ ਆ। ਕਿੱਦਾਂ ਦਾ ਮਹਿਸੂਸ ਲੱਗ ਰਿਹਾ ਜੀ?
ਬਹੁਤ ਵਧੀਆ ਬਾਈ ਜੀ।
ਕਿੰਨੀ ਵਾਰ ਬਲੱਡ ਡੋਨੇਟ ਕੀਤਾ ਤੁਸੀਂ?
ਮੈਂ ਘੱਟੋ ਘੱਟ ਤੇਰਾਂ ਚੌਦਾਂ ਵਾਰ ਕਰ ਚੁੱਕਾ।
ਵਾਹ ਜੀ ਵਾਹ, ਰਿਕਾਰਡ ਬਣਾਤਾ ਜੀ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਤੁਹਾਡੇ।
ਹਰ ਇੱਕ ਵਾਰ ਸਮਾਂ ਤੇ ਹਰ ਇੱਕ ਵਾਰ ਕਰਵਾਈ ਆ।
ਬਹੁਤ ਵਧੀਆ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਮੱਖੀ ਬੈਠੀ ਆ।
ਤੇ ਆਹ ਦੇਖੋ ਇੱਧਰ ਵੀ ਤਿਆਰੀ ਕਰ ਰਹੇ ਆ। ਤੁਸੀਂ ਦੇਤਾ ਸਾਰਿਆਂ ਨੇ ਖੂਨ ਦੇਤਾ? ਲਓ ਬਈ, ਮੁੰਡੇ ਵੱਧ ਤੋਂ ਵੱਧ ਗਿਣਤੀ 'ਚ ਪਹੁੰਚ ਰਹੇ ਆ। ਤੇ ਇੱਧਰ ਮੇਰੇ ਵਰਗਾ ਪਿਆ। ਕਿਵੇਂ ਦਾ ਲੱਗ ਰਿਹਾ ਤੈਨੂੰ? ਕਿੰਨੀ ਵਾਰ ਖੂਨਦਾਨ ਕਰਿਆ?
ਛੇ ਸੱਤ ਵਾਰ।
ਛੇ ਸੱਤ ਵਾਰ। ਇਹਦੀਆਂ ਤਿੰਨ ਬੋਤਲਾਂ ਕੱਢ ਲਿਓ,
ਪੰਜ ਲੀਟਰ ਵਾਲੀ।
ਇਕੱਠੀਆਂ ਕੱਢ ਲਿਓ ਇਹ ਚੋਂ। ਸੋ ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ? ਸ਼ੁਰੂਆਤ ਹੋਈ ਹੈ,
ਹਰ ਵਾਰੀ ਉਹ ਰਿਸਪਾਂਸ ਤਾਂ ਬਹੁਤ ਵਧੀਆ, ਸ਼ਹੀਦਾਂ ਸਿੰਘਾਂ ਦੀ ਧਰਤੀ ਹੈ ਇਹ। ਲੋਕਾਂ ਨੂੰ ਲੋਕ ਹੀ ਜ਼ਰੂਰਤ ਪੂਰੀ ਕਰਦੇ ਆ ਬਲੱਡ ਦੀ, ਜਿੰਨਾ ਮਤਲਬ ਹਰ ਸਾਲ ਹੀ ਆਪਣਾ
ਜਾਣੀ ਤਿੰਨ ਕੁ ਦਿਨਾਂ 'ਚ ਕਿੰਨਾ ਕੁ ਹੋ ਜਾਂਦਾ, ਕਿੰਨੀ ਕੁ ਯੂਨਿਟ ਆਪਾਂ ਇਕੱਠੀ ਕਰ ਲੈਂਦੇ ਆ?
ਆਪਣਾ ਤਕਰੀਬਨ ਪੰਜ ਸੌ ਪਲੱਸ ਹੋ ਜਾਂਦੀ ਹੈ ਜੀ ਤਿੰਨ ਦਿਨਾਂ 'ਚ।
ਪਰ ਥੋੜੀ ਰਿਕੁਐਸਟ ਕਰੋ ਵੀ ਇੰਨੇ ਜ਼ਿਆਦਾ ਲੋਕੀ ਆਉਂਦੇ, ਪੰਜ ਸੌ ਨੂੰ ਪੰਜ ਹਜ਼ਾਰ 'ਚ ਤਬਦੀਲ ਕਰਨ ਲੋਕੀ।
ਹੋ ਸਕਦੀ ਹੈ ਜੀ, ਮਤਲਬ ਵੈਸੇ ਬਲੱਡ ਬੈਂਕਾਂ ਹੀ ਤਿੰਨ ਚਾਰ ਨੇ ਇੱਥੇ ਹਰ ਸਾਲ।
ਅੱਛਾ, ਆ ਉਧਰ ਵੀ ਇੱਕ ਬੱਸ ਖੜੀ ਆ।
ਪਿਛਲੇ ਸਾਲ ਵੀ ਉਹ ਹਾਂ ਉਧਰ ਵੀ ਬੱਸ ਖੜੀ, ਇੱਕ ਗੁਰਦੁਆਰਾ ਸਾਹਿਬ ਲੱਗਿਆ ਹੋਇਆ, ਤਿੰਨ ਚਾਰ ਬਲੱਡ ਬੈਂਕਾਂ ਨੇ। ਫਿਰ ਵੀ ਜਾਣੀ ਕਿ ਸਾਡੇ ਦੇਖ ਲਿਓ ਇੱਥੇ ਹੋਰ ਘੰਟੇ ਤੱਕ ਤਾਂ ਇੱਥੇ ਰਸ਼ ਇੰਨਾ ਪੈ ਜਾਣਾ ਵੀ।
ਨਹੀਂ ਉਹ ਤਾਂ ਹੈ, ਪਰ ਤੁਹਾਡੇ ਜਗ੍ਹਾ ਵੀ ਉਰੇ ਹਨਾ ਦੇ ਹਿਸਾਬ ਨਾਲ ਤਕਰੀਬਨ ਦੋ ਚਾਰ ਛੇ ਅੱਠ ਦਸ ਕੁ ਜਣੇ ਹੀ ਦੇ ਸਕਦੇ ਆ।
ਹਾਂਜੀ ਹਾਂਜੀ।
ਸੋ ਬਾਕੀ ਬਾਰੀ ਦਾ ਇੰਤਜ਼ਾਰ ਕਰ ਰਹੇ ਆ। ਸਾਡੇ ਗੁਰਚਰਨ ਸਿੰਘ ਜੀ ਮਾਣੇ ਮਾਜਰਾ ਸਾਹਿਬ, ਹੋਰ ਜੀ ਠੀਕ ਠਾਕ ਹੋ?
ਹਾਂ ਜੀ, ਕਿਆ ਹਾਲ ਚਾਲ ਹੈ? ਠੀਕ ਹੈ ਜੀ, ਠੀਕ ਹੈ, ਕਿਰਪਾ ਤੁਹਾਡੀ।
ਕਿੱਦਾਂ ਸੇਵਾ ਚੱਲ ਰਹੀ ਹੈ ਜੀ?
ਸੇਵਾ ਜੀ ਅਠਾਰਾਂ ਉੱਨੀ ਸਾਲ ਹੋ ਗਏ ਇਹ ਕੈਂਪ ਚੱਲਦਾ ਹੈ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ।
ਅੱਛਾ ਅੱਛਾ
ਹਰੇਕ ਸਾਲ ਲਾਉਂਦੇ ਹਾਂ, ਸਾਡੀ ਕਮੇਟੀ ਬਣੀ ਹੋਈ ਹੈ ਇਹ। ਅੱਜ ਤੋਂ ਵੀਹ ਸਾਲ ਪਹਿਲਾਂ ਹੋਂਦ 'ਚ ਆਈ ਤੀ ਬਾਬਾ ਅਜੀਤ ਸਿੰਘ, ਬਾਬਾ ਜੀ ਹਾਂਜੀ, ਜ਼ਿਲ੍ਹੇ ਜ਼ਿਲ੍ਹੇ ਲੈਵਲ ਦੀ ਹੈ।
ਆ ਬਾਬਾ ਅਜੀਤ ਸਿੰਘ ਬਾਬਾ ਜੁਝਾਰ ਸਿੰਘ ਤਾਲਮੇਲ ਕਮੇਟੀ ਰੂਪਨਗਰ। ਹਾਂਜੀ,
ਅਤੇ ਬਹੁਤ ਨੌਜਵਾਨ ਯੂਥ ਹੈ ਜਿਹੜਾ ਸ਼ਹੀਦਾਂ ਦੇ ਨਾਂ 'ਤੇ ਖੂਨਦਾਨ ਕਰਕੇ ਜਾਂਦਾ।
ਤੇ
ਅਤੇ ਸਾਨੂੰ ਵੀ ਸੇਵਾ ਕਰਕੇ ਖੁਸ਼ੀ ਮਹਿਸੂਸ ਹੁੰਦੀ ਆ।
ਤੇ ਮੈਂ ਬੇਨਤੀ ਕਰਦਾ ਵੀ ਥੋੜ੍ਹੀ ਅਪੀਲ ਕਰੋ ਵੀ ਜਿਸ ਤਰ੍ਹਾਂ ਯੂਨਿਟ ਆਪਣੀ ਪੰਜ ਸੌ ਪਲੱਸ ਜਾਂਦੀ ਹੈ, ਵੀ ਇਹ ਇੱਥੋਂ ਵੀ ਜਿਹੜੇ ਬਲੱਡ ਜ਼ਿਆਦਾ ਤੋਂ ਜ਼ਿਆਦਾ ਇਕੱਠਾ ਹੋਵੇ।
ਅਤੇ ਜਦੋਂ ਅਸੀਂ ਪਹਿਲੀ ਵਾਰ ਪੰਜ ਛੇ ਸਾਲ ਹੋਏ ਤੇ ਜਾਂ ਸਾਨੂੰ ਇਹ ਕੈਂਪ ਲਾਉਂਦੇ ਨੂੰ, ਉਦੋਂ ਦੋ ਢਾਈ ਸੌ ਸਾਡੀ ਹੁੰਦੀ ਸੀ, ਪਰ ਫਿਰ ਵੀ ਪੰਜ ਛੇ ਸੌ ਤੱਕ ਸਾਡੀ ਹੁਣ ਪਹੁੰਚਣ ਲੱਗ ਗਈ ਹੈ। ਪਰ ਉਹਦੇ ਨਾਲ ਹੁਣ ਥੋੜ੍ਹਾ ਇਹ ਸਾਨੂੰ ਘਾਟ ਮਹਿਸੂਸ ਹੁੰਦੀ ਕਿ ਕੈਂਪ ਜਿਹੜੇ ਹੋਰ ਲੱਗਣ ਲੱਗ ਗਏ ਸ਼ਹਿਰ ਦੇ ਵਿੱਚ।
ਅੱਛਾ, ਨਹੀਂ ਚਲੋ ਵਧੀਆ ਗੱਲ ਆ ਜੀ।
ਪਰ ਸਾਡਾ ਜਿਹੜਾ ਹੈਗਾ ਸੁਸਾਇਟੀ ਦਾ ਆਪਣਾ ਇਹਦਾ ਸੰਸਥਾ ਦਾ ਇੱਕ ਨਾਂ ਹੈ, ਕਿਉਂਕਿ ਵੀਹ ਸਾਲ ਉੱਨੀ ਸਾਲ ਲਾਉਂਦਿਆਂ ਨੂੰ ਹੋ ਗਏ, ਅਤੇ ਜਿਹਨੇ ਸਾਡੇ ਕੋਲ ਕਰਨਾ ਖੂਨਦਾਨ ਉਹ ਸਾਡੇ ਕੋਲ ਹੀ ਆਉਂਦਾ ਜੀ।
ਠੀਕ ਹੈ ਜੀ, ਤੁਸੀਂ ਅਪੀਲ ਕਰ ਦਿਓ ਨਾ ਵੀ ਯੂਨਿਟ ਆਪਾਂ ਜਿਹੜੇ ਹਜ਼ਾਰ ਪਲੱਸ ਕਰ ਦਈਏ ਇਸ ਵਾਰੀ।
ਅਪੀਲ ਤਾਂ ਮੈਂ ਸੰਗਤਾਂ ਨੂੰ, ਹਾਂ ਵੈਸੇ ਹੁਣ ਅੱਗੇ ਨਾਲੋਂ ਜਿਹੜਾ ਸੰਗਤ ਦੀ ਜਿਹੜੀ ਆਮਦ ਆ ਉਰੇ ਸ਼ਹੀਦਾਂ ਦੀ ਧਰਤੀ 'ਤੇ ਵਧੀਆ ਅਤੇ ਇੱਥੇ ਜਿਵੇਂ ਕਿ ਥੀਮ ਪਾਰਕ ਬਣਿਆ ਅਤੇ ਚੰਨੀ ਸਾਹਿਬ ਦੀ ਜਿਹੜੀ ਦੇਣ ਆ ਇੱਥੇ ਬਹੁਤ ਜਿਹੜਾ ਇਤਿਹਾਸਕ ਨਗਰੀ ਨੂੰ ਬਹੁਤ ਉਹਨਾਂ ਨੇ ਕੰਮ ਕੀਤੇ ਆ ਇੱਥੇ, ਅਤੇ ਉਹਦੇ ਕਰਕੇ ਜਿਹੜਾ ਸੰਗਤ ਦੀ ਆਮਦ ਵਧੀਆ।
ਹੂੰ
ਹੁਣ ਐਤਕੀ ਵੀ ਸਭਾ ਭਰ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਆ ਰਹੀਆਂ ਅਤੇ ਨਤਮਸਤਕ ਹੋਣਗੀਆਂ, ਅਤੇ ਉਮੀਦ ਕਰਦੇ ਹਾਂ ਜਿਹੜੇ ਸਾਡੀ ਐਤਕੀ ਉਹਨਾਂ ਦੀ ਗਿਣਤੀ ਆ ਉਹ ਵੀ ਵਧੂਗੀ।
ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਯੂਥ, ਕਿੱਦਾਂ ਦਾ ਮਹਿਸੂਸ ਹੋ ਰਿਹਾ ਜੀ?
ਵਧੀਆ ਜੀ।
ਆ ਕਿੰਨੀ ਵਾਰ ਬਲੱਡ ਡੋਨੇਟ ਕੀਤਾ?
ਮੈਂ ਬਾਰ੍ਹਵੀਂ ਵਾਰੀ ਕਰਨ ਲੱਗਿਆ।
ਅੱਛਾ, ਚਲੋ ਭਾਈ ਰਿਕਾਰਡ ਬਣ ਰਿਹਾ ਇੱਧਰ ਵੀ। ਤੇ ਦੂਜੇ ਪਾਸੇ ਸਾਡੇ ਭਾਈ ਸਾਹਿਬ, ਤੁਸੀਂ ਕਿੱਥੋਂ ਆਏ ਹੋ?
ਬੇਲੇ ਤੋਂ ਜੀ।
ਬੇਲੇ ਤੋਂ। ਤੇ ਤੁਸੀਂ?
ਕੋਟਲੀ ਤੋਂ ਜੀ। ਦੁੱਗਰੀ ਕੋਟਲੀ।
ਬੇਲਾ, ਕੋਟਲੀ, ਲਾਗ ਲਾਗ ਦੇ ਜਿੰਨੇ ਪਿੰਡ ਵੀ ਆ ਸਾਰੇ ਪਿੰਡਾਂ ਤੋਂ ਪਹੁੰਚ ਰਹੇ ਆ। ਸਾਡੇ ਡਾਕਟਰ ਤਰਸੇਮ ਸਾਹਿਬ ਵੀ ਸੋਚ ਰਹੇ ਆ, ਵੈਸੇ ਤਾਂ ਲੋਕਾਂ ਦਾ ਖੂਨ ਕੱਢਦੇ ਹੀ ਆ ਇਹ, ਪਰ ਅੱਜ ਖੂਨ ਦਿੰਦੇ ਆ ਕਿ ਨਹੀਂ ਦਿੰਦੇ? ਤੁਹਾਡਾ ਕੀ ਵਿਚਾਰ ਅੱਜ ਖੂਨ?
ਮੇਰਾ ਤੁਹਾਡੇ ਨਾਲੇ ਮਾਰਾ ਵਿਚਾਰ, ਆਪਾਂ ਮੁੰਡਾ ਲਿਆਂਦਾ ਉਹਨੂੰ।
ਅੱਛਾ, ਮੁੰਡੇ ਲੈ ਕੇ ਆਏ ਆ ਇਹ। ਖੂਨ ਇਹਨਾਂ ਦਾ ਕਿਉਂਕਿ ਅੱਠ ਗ੍ਰਾਮ ਆ, ਤਾਂ ਕਰਕੇ ਦੇ ਨਹੀਂ ਸਕਦੇ ਇਹ, ਤੇ ਮੁੰਡੇ ਲੈ ਕੇ ਆਏ ਆ ਨਾਲ ਇਹ। ਆ ਡਾਕਟਰ ਦੇ ਪਿੰਡ ਦੇ ਕਿਹੜੇ ਮੁੰਡੇ ਆਏ ਆ?
ਆਹ ਮੁੰਡੇ ਆਪਣੇ ਇਹਨੂੰ ਆਪਾਂ ਡੋਨੇਟ ਤਿਆਰ ਹੈ।
ਹਾਂ, ਹੋ ਗਏ ਤਿਆਰ ਦੋਹੇ? ਦਊਂਗੇ ਖੂਨਦਾਨ? ਕਰੋ ਭਾਈ ਦਾਨ, ਸਭ ਤੋਂ ਵੱਡਾ ਦਾਨ ਆ। ਸਾਡੇ ਡਾਕਟਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਆ। ਮੈਨੂੰ ਥਾਇਰਾਇਡ ਆ, ਮੈਂ ਤਾਂ ਕਰਕੇ ਖੂਨ ਦੇ ਨਹੀਂ ਸਕਦਾ, ਬਹੁਤ ਵਾਰ ਮੈਂ ਖੂਨ ਦੇਣ ਗਿਆ। ਤੇ ਆ ਸਾਡਾ ਸਟਾਫ ਤੁਸੀਂ ਦੇਖ ਸਕਦੇ ਹੋ ਬੈਠਾ ਜੀ।
ਹੋਰ ਜੀ ਆਪਣੇ ਵੀਰ ਦਾ ਵੀ ਚੜਾਓ ਭਾਈ।
ਤੇ ਹੋਰ ਵੀ ਮੈਂ ਅਪੀਲ ਕਰਦਾ ਵੱਧ ਤੋਂ ਵੱਧ ਸੰਗਤਾਂ ਨੂੰ, ਯੂਥ ਨੂੰ, ਜਿਹੜੇ ਵੀ ਬਲੱਡ ਡੋਨੇਟ ਕਰ ਸਕਦੇ ਆ, ਜ਼ਰੂਰ ਬਲੱਡ ਡੋਨੇਟ ਕਰਨ ਲਈ ਤੁਸੀਂ ਆਓ। ਹੋਰ ਵੀ ਜਗ੍ਹਾ ਜਗ੍ਹਾ ਤੇ ਜਿਹੜੇ ਬਲੱਡ ਡੋਨੇਸ਼ਨ ਕੈਂਪ ਲੱਗੇ ਹੋਏ ਆ, ਤੇ ਉੱਥੇ ਵੀ ਤੁਸੀਂ ਜਿੱਥੇ ਤੁਹਾਨੂੰ ਨੇੜੇ ਲੱਗਦਾ ਉੱਥੇ ਜਾਓ। ਤੇ ਆਪਾਂ ਜਿੱਦਾਂ ਬਲੱਡ ਡੋਨੇਟ ਕਰਕੇ ਜਾਂਦੇ ਹਾਂ ਜੀ, ਆਪਾਂ ਰਿਫਰੈਸ਼ਮੈਂਟ ਲਈ ਆਪਾਂ ਕੀ ਪ੍ਰਬੰਧ ਕੀਤਾ ਹੋਇਆ? ਜਿੱਦਾਂ ਨਾਲ ਦੀ ਨਾਲ ਖੂਨ ਦਿੱਤਾ ਤੇ ਨਾਲ ਦੀ ਨਾਲ ਪੂਰਾ ਕਰ ਦਈਏ।
ਨਾਲ ਦੀ ਨਾਲ ਆਪਾਂ ਆਪਣਾ ਫਰੂਟ ਵਗੈਰਾ ਨਾਲ ਆਪਣਾ ਬੋਰਨਵੀਟਾ ਪਾਇਆ ਦੁੱਧ 'ਚ ਹੀ, ਅਤੇ ਪਨੀਰ ਪਨੂਰ ਹੋਰ ਬਰੈਡਾਂ ਬਰੂਡਾਂ ਜੋ ਵੀ ਮਤਲਬ ਨਾਲ ਦੀ ਨਾਲ ਬਲੱਡ ਜਿਹੜਾ ਉਹ ਡੋਨਰ ਦਾ ਪੂਰਾ ਕੀਤਾ ਜਾਵੇ।
ਅੱਛਾ, ਤੇ ਅਪੀਲ ਕਰ ਦਿਓ ਵੀ ਪਹੁੰਚੋ, ਨਾਲੇ ਖੂਨ ਦਾਨ ਕਰੋ ਤੇ ਨਾਲ ਦੀ ਨਾਲ ਖੂਨ ਪੂਰਾ ਕਰੋ।
ਬਿਲਕੁਲ ਜੀ, ਅਸੀਂ ਤਾਂ ਨੌਜਵਾਨਾਂ ਨੂੰ ਅਪੀਲ ਪੂਰੀ ਕਰਦੇ ਹਾਂ ਵੀ ਹਰ ਸਾਲ ਹੀ ਮਤਲਬ ਬਹੁਤ ਨੌਜਵਾਨਾਂ 'ਚ ਉਤਸ਼ਾਹ ਦੇਖਣ ਨੂੰ ਮਿਲਿਆ। ਹੁਣ ਵੀ ਦੇਖਿਓ ਆ ਜਿੰਨੇ ਵੀ ਨੌਜਵਾਨ ਆ ਆਪਣੇ ਹਰ ਇੱਕ ਮਤਲਬ ਸੱਦੇ ਦੇ ਉੱਤੇ ਕਿਆ ਭੱਜੇ ਆਉਂਦੇ ਆ ਜੀ, ਦੂਰੋਂ ਦੂਰੋਂ ਚੱਲ ਕੇ ਆ, ਹਰਿਆਣੇ ਤੱਕ ਮੁੰਡੇ ਮਤਲਬ ਆ ਆ ਰਹੇ ਆ ਆਪਣੇ ਕੋਲ।
ਤੇ ਐਨ ਆਰ I ਵੀਰਾਂ ਦਾ ਵੀ ਧੰਨਵਾਦ ਕਰ ਦਿਓ, ਬਾਹਰ ਬੈਠੇ ਵਿਚਾਰੇ, ਉਹ ਵੀ ਬਹੁਤ ਅਪੀਲਾਂ ਕਰੀਆਂ, ਵੀਡੀਓ ਪਾਈਆਂ ਉਹਨਾਂ ਨੇ।
ਹਾਂਜੀ ਹਾਂ, ਉਹਨਾਂ ਦੀ ਬਹੁਤ ਜ਼ਿਆਦਾ ਜੀ, ਐਨ ਆਰ ਆਈਆਂ ਦਾ ਹੀ ਜ਼ਿਆਦਾ ਸਭ ਤੋਂ ਵੱਡਾ ਯੋਗਦਾਨ ਆ ਇਹਦੇ 'ਚ, ਖਰਚੇ ਦਾ ਜੋ ਵੀ ਮਤਲਬ ਕਮੇਟੀ ਨੂੰ ਪੂਰਾ ਸਹਿਯੋਗ ਦਿੰਦੇ ਆ ਐਨ ਆਰ ਆਈ ਵੀਰ। ਜਿਵੇਂ ਆਪਣਾ ਬੇਟਾ ਗੁਰਤੇਜ ਹੋ ਗਿਆ, ਉਹ ਬਹੁਤ ਵੱਡਾ ਮਤਲਬ ਸਾਥ ਦਿੰਦਾ ਹਰ ਸਾਲ ਹੀ, ਜਿੰਨਾ ਮਤਲਬ ਖਰਚਾ ਕਹਿੰਦਾ ਹੁੰਦਾ ਵੀ ਸਾਰਾ ਹੀ।
ਅੱਖਾਂ ਬੰਦ ਕਰਕੇ ਕਰ ਦਿਓ ਕਹਿੰਦਾ।
ਹਾਂਜੀ ਹਾਂ।
ਚਲੋ ਬਹੁਤ ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਸੁਪੁੱਤਰ ਦਾ। ਜਿਸ ਤਰ੍ਹਾਂ ਤੁਹਾਡੇ 'ਚ ਜੋਸ਼ ਆ, ਉਹੀ ਜੋਸ਼ ਉਹਦੇ ਵਿੱਚ ਆ, ਉੱਥੇ ਬੈਠਾ ਨਾ। ਚਲੋ ਬੰਦਾ ਉਰੇ ਬੰਦੇ ਨਹੀਂ ਇਕੱਠੇ ਕਰ ਸਕਦਾ, ਪਰ ਫੋਨ ਜ਼ਰੂਰ ਕਰ ਰਿਹਾ ਵੀ ਜ਼ਰੂਰ ਜਾਓ। ਮੈਨੂੰ ਵੀ ਸਪੈਸ਼ਲੀ ਫੋਨ ਆਇਆ ਵੀ ਤਾਂ ਜਾ ਕੇ ਬਲੌਗ ਜ਼ਰੂਰ ਬਣਾ। ਤੇ ਹੋਰ ਵੀ ਜਿੰਨੇ ਸਾਡੇ ਭਰਾ ਐਨ ਆਰ ਆਈ ਵੀਰ ਬੈਠੇ ਆ ਤੇ ਗੱਲਾਂ ਕਰਦੇ ਕਰਦੇ ਤੁਸੀਂ ਦੇਖੋ ਵੀ ਗਿਣਤੀ ਬਹੁਤ ਵੱਧ ਗਈ ਹੈ, ਜਗ੍ਹਾ ਜਿਹੜੀ ਘਟ ਰਹੀ ਹੈ। ਤੇ ਕਈ ਦੇਖ ਕੇ ਵਿਚਾਰ ਬਣਾ ਰਹੇ ਆ ਨਾ ਵੀ ਕਿੱਦਾਂ ਪਹਿਲੀ ਵਾਰ ਜਿਨ੍ਹਾਂ ਨੇ ਖੂਨ ਦੇਣਾ, ਉਹ ਵੀ ਸੋਚ ਰਹੇ ਆ, ਪਰ ਕਈ ਰਿਕਾਰਡ ਬਣਾ ਰਹੇ ਆ, ਕਿਸੇ ਨੇ ਬਾਰਾਂ ਵਾਰ, ਤੇਰਾਂ ਵਾਰ, ਚੌਦਾਂ ਵਾਰ। ਤੇ ਆਪਾਂ ਤੁਹਾਨੂੰ ਦਿਖਾ ਦਈਏ ਖੂਨ ਪੂਰਾ ਕਿੱਦਾਂ ਕਰਨਾ, ਖੂਨ ਆਪਾਂ ਇੱਥੇ ਦੇ ਕੇ। ਤੇ ਆਹ ਦੇਖੋ ਗਰਮਾ ਗਰਮ ਦੁੱਧ ਵਿੱਚ ਬੋਨਵੀਟਾ ਪਾਇਆ ਹੋਇਆ। ਖੂਨਦਾਨ ਆਪਾਂ ਕਰਕੇ ਨਾਲੇ ਤੁਹਾਨੂੰ ਕੇਲੇ, ਨਾਲੇ ਦਸ ਜੀਰੋ ਦੁੱਧ ਦਾ ਫੈਂਟ। ਆਹ ਲਓ, ਪੂਰੀ ਦਸ ਜੀਰੋ ਦੀ ਫੈਂਟ ਆ ਦੁੱਧ ਦੀ। ਐਨ ਆਰ ਆਈ ਵੀਰਾਂ ਦੇ ਵੱਡੇ ਸਹਿਯੋਗ ਆ, ਕਹਿੰਦੇ ਪੈਸੇ ਦੀ ਕੋਈ ਕਮੀ ਨਹੀਂ ਹੈਗੀ। ਤੇ ਇੱਧਰ ਆ ਭਾਈ ਸਾਹਿਬ ਸਾਡੇ ਜੈਮ ਲਾ ਲਾ ਕੇ ਇੱਕ ਤਰ੍ਹਾਂ ਦਾ ਖੂਨ ਪੂਰਾ ਕਰ ਰਹੇ ਆ, ਲਾਲ ਲਾਲ ਜੈਮ। ਤੇ ਜ਼ਰੂਰ ਸਾਰੇ ਆਓ, ਰਿਫਰੈਸ਼ਮੈਂਟ ਵੀ ਨਾਲ ਦੀ ਨਾਲ ਜਿਹੜੀ ਦਿੱਤੀ ਜਾ ਰਹੀ ਹੈ। ਤੇ ਆਹ ਦੇਖੋ ਬੋਨਵੀਟਾ। ਸਾਰੇ ਆਓ, ਹੁੰਮ ਹੁਮਾ ਕੇ ਪਹੁੰਚੋ, ਬਲੱਡ ਡੋਨੇਟ ਕਰੋ ਤੇ ਨਾਲ ਦੀ ਨਾਲ ਜਿਹੜੇ ਸਰਟੀਫਿਕੇਟ ਵੀ ਦਿੱਤੇ ਜਾ ਰਹੇ ਆ। ਸੋ ਸਾਰੇ ਡੋਨਰਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਵੀ ਬਲੱਡ ਡੋਨੇਟ ਕਰ ਰਹੇ ਆ। ਤੇ ਸਾਡੀ ਮੈਡੀਕਲ ਟੀਮ ਤਿਆਰ ਬਰ ਤਿਆਰ। ਸਤਿ ਸ਼੍ਰੀ ਅਕਾਲ ਬਾਈ ਜੀ। ਆ ਕਿੰਨੀ ਵਾਰ ਖੂਨਦਾਨ ਕਰ ਰਹੇ ਹੋ? ਅੱਛਾ, ਦੂਜੀ ਤੀਜੀ ਵਾਰ। ਚਲੋ, ਕਿੱਦਾਂ ਦਾ ਮਹਿਸੂਸ ਹੁੰਦਾ ਜੀ? ਹੁਣ ਤਾਂ ਸੂਈ ਲੱਗੀ ਹੈ, ਥੋੜਾ ਦੁੱਖ ਲੱਗਦਾ, ਚਲੋ ਕੋਈ ਗੱਲ ਨਹੀਂ। ਤੇ ਪਰਮਾਤਮਾ ਮਿਹਰ ਕਰੇ ਜੀ ਜਿਹੜੇ ਵੀ ਡੋਨਰ ਖੂਨਦਾਨ ਕਰ ਰਹੇ ਆ। ਤੇ ਆ ਸਾਡਾ ਜੋਧਾ ਵੀਰ ਵੀ ਪਹੁੰਚਿਆ ਹੈ, ਖਾਲਸਾ ਸਟੂਡੀਓ ਵਾਲਾ ਸਾਡਾ ਹਰਜੋਤ ਵੀਰ ਦਾ ਸ਼ਾਗਿਰਦ ਹੈ ਇਹ।
ਵੇਟ ਕਰਿਓ ਜੀ। ਹਾਂਜੀ ਵੀਰ ਜੀ।
ਤੇ ਪੰਜਾਬ ਪੁਲਿਸ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਵੱਡੀਆਂ ਸੇਵਾਵਾਂ ਉਹਨਾਂ ਦੀਆਂ ਵੀ ਸੁਰੱਖਿਆ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੈਨਾਤ ਨੇ ਸਾਡੇ ਐਸ ਐਚ ਓ ਸਾਹਿਬ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਵੀ।
ਤੇ ਮੈਂ ਬੇਨਤੀ ਕਰਦਾ ਵੀ ਸਾਰੇ ਜ਼ਰੂਰ ਵੱਧ ਤੋਂ ਵੱਧ ਗਿਣਤੀ 'ਚ ਪਹੁੰਚੋ। ਸੋ ਜਿੰਨੇ ਵੀ ਸਾਡੇ ਐਨ ਆਰ I ਭਰਾ ਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਗੁਰਦੀਪ ਸਿੰਘ ਬਾਜਵਾ, ਪ੍ਰਿਤਪਾਲ ਸਿੰਘ ਯੂਥ ਆਗੂ, ਸੰਦੀਪ ਸਿੰਘ ਲਹਿਲ, ਗੁਰਤੇਜ ਸਿੰਘ ਬਾਜਵਾ ਖੇਡ ਪ੍ਰਮੋਟਰ ਸਾਡਾ ਭਰਾ, ਤੇ ਹੋਰ ਵੀ ਜਿੰਨੀਆਂ ਮਾਣਯੋਗ ਸ਼ਖਸੀਅਤਾਂ, ਸਾਡੇ ਕਮੇਟੀ ਮੈਂਬਰ ਮਲਕੀਤ ਸਿੰਘ ਜੀ ਰੌਣੀ ਜੀ, ਫਿਲਮੀ ਐਕਟਰ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ ਸਾਰੇ, ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਬਲੱਡ ਬੈਂਕ ਦੀ ਟੀਮ, ਸਾਰਾ ਕੁਝ ਤਿਆਰ, ਜਿਹੜੇ ਬੰਦੋਬਸਤ ਸਾਰੇ ਪੂਰੇ ਨੇ ਤੇ ਬਸ ਸਭ ਕੁਝ ਤਿਆਰ ਹੈ, ਤੁਹਾਡਾ ਇੰਤਜ਼ਾਰ ਹੈ। ਸ਼੍ਰੀ ਚਮਕੌਰ ਸਾਹਿਬ ਘੋੜੇ ਵਾਲਾ ਚੌਂਕ, ਬਿਲਕੁਲ ਉਹਦੇ ਨਾਲ ਹੀ ਖੂਨਦਾਨ ਕੈਂਪ ਲੱਗਿਆ ਹੋਇਆ। ਆਓ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ, ਸਭ ਤੋਂ ਵੱਡਾ ਦਾਨ ਖੂਨਦਾਨ ਕਰੋ।